ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਨਿਕਲੇ ਹੋਏ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਤੇ ਰਾਤੀ ਅਸੀਂ ਗੋਬਿੰਦ ਘਾਟ ਤੋਂ ਸ੍ਰੀ ਰਿਸ਼ੀਕੇਸ਼ ਸਾਹਿਬ ਪਹੁੰਚ ਗਏ ਸੀ। ਕੱਲ੍ਹ ਸਵੇਰੇ ਅਸੀਂ ਦਸ ਵਜੇ ਚੱਲੇ ਸੀ ਉੱਥੋਂ ਅਤੇ ਸ਼ਾਮ ਨੂੰ ਦਸ ਵਜੇ ਪਹੁੰਚੇ ਹਾਂ। ਅਤੇ ਰਿਸ਼ੀਕੇਸ਼ ਸਾਹਿਬ ਤੋਂ ਅੱਜ ਸਵੇਰੇ ਹੀ ਅਸੀਂ ਚੱਲੇ ਸੀ ਅਤੇ ਅੱਜ ਅਸੀਂ ਪਹੁੰਚੇ ਹਾਂ ਸ੍ਰੀ ਪਾਉਂਟਾ ਸਾਹਿਬ। ਇੱਥੇ ਕਈ ਇਤਿਹਾਸਕ ਗੁਰਦੁਆਰੇ ਨੇ, ਸੋ ਉਹਨਾਂ ਦੇ ਆਪਾਂ ਅੱਜ ਦਰਸ਼ਨ ਕਰਨੇ ਨੇ। ਸੋ ਤੁਹਾਨੂੰ ਵੀ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਅਤੇ ਨਾਲ ਨਾਲ ਤੁਹਾਨੂੰ ਉਹਨਾਂ ਦਾ ਇਤਿਹਾਸ ਵੀ ਦੱਸਦੇ ਹਾਂ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਅਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਤੁਹਾਨੂੰ ਅੱਜ ਦਰਸ਼ਨ ਕਰਾਉਣਾ ਸ੍ਰੀ ਪਾਉਂਟਾ ਸਾਹਿਬ ਦੇ ਤਿੰਨ ਚਾਰ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ।
ਇਹ ਹੈਗਾ ਜੀ ਗੁਰਦੁਆਰਾ ਪਾਉਂਟਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ। ਇੱਥੋਂ ਹੀ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਇਆ ਜਾ ਸਕਦਾ। ਆਜੋ, ਅੰਦਰ ਚੱਲ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਬਹੁਤ ਸਾਰੀ ਸੰਗਤ ਇੱਥੇ ਆਉਂਦੀ ਆ ਅਤੇ ਇਸ ਗੁਰੂ ਘਰ ਦੇ ਦਰਸ਼ਨ ਕਰਦੀ ਆ। ਇਹ ਹੈਗਾ ਜੀ ਦਰਬਾਰ ਸਾਹਿਬ। ਇਸੇ ਸਥਾਨ 'ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ। ਇਸੇ ਲਈ ਇਸ ਪਵਿੱਤਰ ਦਰਬਾਰ ਨੂੰ ਜਨਮ ਸਥਾਨ ਬਾਬਾ ਅਜੀਤ ਸਿੰਘ ਵੀ ਕਿਹਾ ਜਾਂਦਾ ਹੈ। ਅਤੇ ਇਸੇ ਸਥਾਨ 'ਤੇ ਦਸਮ ਗ੍ਰੰਥ ਦੀ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਗਈ ਸੀ, ਜਿਹੜੀਆਂ ਕਲਮਾਂ ਨਾਲ ਜਿਹੜੀਆਂ ਕਲਮਾਂ ਬਾਣੀ ਲਿਖਣ ਲਈ ਵਰਤੀਆਂ ਗਈਆਂ ਸਨ, ਉਹ ਕਲਮਾਂ ਅੱਜ ਵੀ ਦਰਬਾਰ ਸਾਹਿਬ ਵਿੱਚ ਮੌਜੂਦ ਹਨ। ਅੱਗੇ ਚੱਲ ਕੇ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗਾ, ਸੋ ਬਲੌਗ ਨਾਲ ਜੁੜੇ ਰਹੋ।
ਤੇ ਬਹੁਤ ਹੀ ਖੂਬਸੂਰਤ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਆਲੇ ਦੁਆਲੇ ਹਰਿਆਲੀ ਹੀ ਹਰਿਆਲੀ ਹੈ। ਬਹੁਤ ਸਾਰੇ ਪੇੜ ਇੱਥੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਲੱਗੇ ਹੋਏ ਨੇ। ਸੋ ਇਸ ਗੁਰੂ ਘਰ ਵਿੱਚ ਰਹਿਣ ਲਈ ਕਮਰੇ ਵੀ ਮਿਲ ਜਾਂਦੇ ਨੇ ਤੇ ਇੱਕ ਗਠੜੀ ਘਰ ਵੀ ਬਣਿਆ ਹੋਇਆ ਤੇ ਜੋੜਾ ਘਰ ਵੀ ਮੌਜੂਦ ਹੈ। ਸੋ ਇਹ ਨੇ ਜੀ ਉਹ ਕਲਮਾਂ ਜਿਨ੍ਹਾਂ ਨਾਲ ਕਿ ਦਸਮ ਗ੍ਰੰਥ ਦੀ ਬਹੁਤ ਸਾਰੀ ਬਾਣੀ ਲਿਖੀ ਗਈ ਸੀ ਤੇ ਇੱਥੇ ਪੁਰਾਤਨ ਸ਼ਾਸਤਰ ਵੀ ਮੌਜੂਦ ਨੇ। ਤੇ ਇਹ ਹੈਗਾ ਇੱਥੋਂ ਦਾ ਇਤਿਹਾਸ। ਤੁਸੀਂ ਸਕਰੀਨਸ਼ਾਟ ਲੈ ਕੇ ਇਹ ਇਤਿਹਾਸ ਪੜ੍ਹ ਸਕਦੇ ਹੋ। ਇਹ ਹੈਗਾ ਜੀ ਗੁਰਦੁਆਰਾ ਕਵੀ ਦਰਬਾਰ ਸਾਹਿਬ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਤੋਂ ਕਵਿਤਾਵਾਂ ਸੁਣਦੇ ਹੁੰਦੇ ਸਨ ਅਤੇ ਕਵਿਤਾਵਾਂ ਸੁਣ ਕੇ ਕਵੀਆਂ ਨੂੰ ਸੋਨੇ ਦੀਆਂ ਮੋਹਰਾਂ ਅਤੇ ਮਾਇਆ ਦੇ ਗੱਫੇ ਬਖਸ਼ਦੇ ਸਨ। ਇੱਥੇ ਹੀ ਸਤਿਗੁਰ ਜੀ ਨੇ ਘੋੜਿਆਂ ਦੀ ਸੇਵਾ ਕਰਨ ਵਾਲੇ ਭਾਈ ਧੰਨਾ ਗਾਹੀਆ ਜੀ ਤੋਂ ਕਵ ਕਵਿਤਾ ਦੇ ਅਰਥ ਕਰਾ ਕੇ ਚੰਦਨ ਕਵੀ ਦਾ ਹੰਕਾਰ ਤੋੜਿਆ ਸੀ। ਇੱਥੇ ਹੀ ਆਪ ਜੀ ਨੇ ਯਮਨਾ ਨਦੀ ਨੂੰ ਸ਼ਾਂਤ ਰਹਿਣ ਦਾ ਹੁਕਮ ਦਿੱਤਾ ਅਤੇ ਅੱਜ ਤੱਕ ਯਮਨਾ ਸ਼ਾਂਤ ਚੱਲ ਰਹੀ ਹੈ। ਸੋ ਇਸ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਇਹ ਯਮਨਾ ਨਦੀ ਅੱਜ ਵੀ ਵਗਦੀ ਪਈ ਹੈ ਅਤੇ ਬਿਲਕੁਲ ਹੀ ਸ਼ਾਂਤ ਇੱਥੋਂ ਜੀ ਇੱਥੋਂ ਦੀ ਲੰਘਦੀ ਆ। ਸੋ ਅੰਦਰੋਂ ਵੀ ਤੁਹਾਨੂੰ ਇਸ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣਾ।
ਇਹ ਹੈਗਾ ਜੀ ਗੁਰਦੁਆਰਾ ਦ ਦਸਤਾਰ ਸਥਾਨ। ਇਸੇ ਸਥਾਨ 'ਤੇ ਬੈਠ ਕੇ ਗੁਰੂ ਜੀ ਆਪਣੇ ਸੀਸ ਉੱਤੇ ਦਸਤਾਰ ਸਜਾਇਆ ਕਰਦੇ ਸਨ ਅਤੇ ਸੁੰਦਰ ਦਸਤਾਰਾਂ ਸਜਾਉਣ ਵਾਲਿਆਂ ਨੂੰ ਇਨਾਮ ਵੰਡਿਆ ਕਰਦੇ ਸਨ। ਅਤੇ ਇਸੇ ਸਥਾਨ 'ਤੇ ਗੁਰੂ ਜੀ ਗੁਰੂ ਜੀ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਕੇਸਾਂ ਸਮੇਤ ਕੰਘਾ ਬਖਸ਼ਿਆ ਸੀ। ਸੋ ਇਹ ਗੁਰਦੁਆਰਾ ਸਾਹਿਬ ਗੁਰੂ ਜੀ ਦੀ ਯਾਦ ਵਿੱਚ ਸ਼ੋਭਾਇਮਾਨ ਆ। ਗੁਰਦੁਆਰਾ ਦਾ ਨਾਮ ਹੈਗਾ ਜੀ ਗੁਰਦੁਆਰਾ ਦਸਤਾਰ ਸਥਾਨ। ਇਹ ਸਾਹਮਣੇ ਜਿਹੜਾ ਗੁਰਦੁਆਰਾ ਤੁਸੀਂ ਦੇਖ ਰਹੇ ਹੋ, ਇਹ ਅੱਜ ਗੁਰਦੁਆਰਾ ਸੀਸ ਮਹਿਲ, ਗੁਰਦੁਆਰਾ ਸੀਸ ਮਹਿਲ ਸਾਹਿਬ। ਇਹ ਗੁਰਦੁਆਰਾ ਸਾਹਿਬ ਯਮਨਾ ਨਦੀ ਦੇ ਕੰਢੇ ਉੱਤੇ ਸੁਸ਼ੋਭਿਤ ਆ ਅਤੇ ਗੁਰਦੁਆਰਾ ਦਸਤਾਰ ਸਥਾਨ ਦੇ ਬਿਲਕੁਲ ਨਾਲ ਹੀ ਮੌਜੂਦ ਆ। ਜਦੋਂ ਤੁਸੀਂ ਆਓ ਤਾਂ ਇਸ ਗੁਰੂ ਘਰ ਵੀ ਜ਼ਰੂਰ ਨਤਮਸਤਕ ਹੋਣਾ ਅਤੇ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਨੇ ਜੀ। ਸੋ ਅੰਦਰੋਂ ਵੀ ਆਪਾਂ ਇਸ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਅਤੇ ਤੁਹਾਨੂੰ ਵੀ ਕਰਾਉਂਦੇ ਹਾਂ।
ਇਹ ਉਹ ਯਮਨਾ ਨਦੀ ਆ ਜਿਸ ਨੂੰ ਗੁਰੂ ਜੀ ਨੇ ਸ਼ਾਂਤ ਰਹਿਣ ਦਾ ਹੁਕਮ ਦਿੱਤਾ ਸੀ ਅਤੇ ਅੱਜ ਤੱਕ ਇਹ ਇੱਥੋਂ ਦੀ ਜਦੋਂ ਲੰਘਦੀ ਆ, ਸ਼ਾਂਤ ਹੋ ਕੇ ਲੰਘਦੀ ਆ ਅਤੇ ਆਲੇ ਦੁਆਲੇ ਬਹੁਤ ਸ਼ੋਰ ਕਰਦੀ ਆ, ਪਰ ਇਸ ਗੁਰਦੁਆਰਾ ਸਾਹਿਬ ਦੇ ਕੋਲ ਜਿੱਥੋਂ ਲੰਘਦੀ ਆ ਇਹ, ਇੱਥੇ ਬਿਲਕੁਲ ਹੀ ਸ਼ਾਂਤ ਆ ਅਤੇ ਬਿਲਕੁਲ ਹੀ ਆਵਾਜ਼ ਨਹੀਂ ਕਰਦੀ। ਇਹ ਹੈ ਜੀ ਤਪ ਸਥਾਨ ਗੁਰਦੁਆਰਾ ਕਿਰਪਾਲ ਸਿਲਾ ਸਾਹਿਬ। ਇਹ ਗੁਰਦੁਆਰਾ ਸਾਹਿਬ ਗੁਰਦੁਆਰਾ ਪਾਉਂਟਾ ਸਾਹਿਬ ਤੋਂ ਪੂਰਬ ਵੱਲ ਇੱਕ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਆ। ਇੱਥੇ ਮਹੰਤ ਕਿਰਪਾਲ ਦਾ ਕਿਰਪਾਲ ਦਾਸ ਜੀ ਤਪ ਕਰਿਆ ਕਰਦੇ ਸਨ। ਇੱਥੇ ਹੀ ਮਹੰਤ ਕਿਰਪਾਲ ਦਾਸ ਜੀ ਭੰਗਾਣੀ ਦੇ ਯੁੱਧ ਵਿੱਚ ਸ਼ਾਮਲ ਹੋਏ ਸਨ ਅਤੇ ਮਹੰਤ ਕਿਰਪਾਲ ਦਾਸ ਜੀ ਨੇ ਆਪਣੇ ਸੋ ਸੋਟੇ ਨਾਲ ਹਯਾਤ ਖਾਨ ਪਠਾਨ ਦੇ ਸਿਰ 'ਤੇ ਅਜਿਹਾ ਵਾਰ ਕੀਤਾ ਸੀ ਕਿ ਉਹਦਾ ਸਿਰ ਮਿੱਟੀ ਦੀ ਚਾਟੀ ਵਾਂਗੂ ਫੁੱਟ ਗਿਆ ਸੀ। ਸੋ ਇਸ ਅਸਥਾਨ ਦਾ ਨਾਂ ਹੈਗਾ ਗੁਰਦੁਆਰਾ ਕਿਰਪਾਲ ਸਿਲਾ ਸਾਹਿਬ। ਸੋ ਆਜੋ ਅੰਦਰ ਚੱਲ ਕੇ ਤੁਹਾਨੂੰ ਉਸ ਸਿਲਾ ਦੇ ਵੀ ਦਰਸ਼ਨ ਕਰਾਉਂਦੇ ਹਾਂ ਜਿਹਦੇ ਉੱਤੇ ਬੈਠ ਕੇ ਕਿਰਪਾਲ ਦਾਸ ਜੀ ਤਪ ਕਰਿਆ ਕਰਦੇ ਸਨ।
ਇਹ ਆਓ ਜੀ ਉਹ ਸਿਲਾ ਜਿਹਦੇ ਉੱਤੇ ਬੈਠ ਕੇ ਮਹੰਤ ਜੀ ਤਪ ਕਰਿਆ ਕਰਦੇ ਸਨ। ਲੰਮਾ ਸਮਾਂ ਤਪ ਕਰਨ ਕਰਕੇ ਜਿਹੜੇ ਚੌਂਕੜੇ ਦੇ ਨਿਸ਼ਾਨ ਤੀ ਉਹ ਇਸ ਸਿਲਾ ਉੱਤੇ ਪੈ ਗਏ ਨੇ। ਸੋ ਇਹ ਜਿਹੜੇ ਚੌਂਕੜੇ ਦੇ ਨਿਸ਼ਾਨ ਨੇ, ਉਹ ਤੁਸੀਂ ਉਹਦੇ ਵੀ ਦਰਸ਼ਨ ਕਰ ਸਕਦੇ ਹੋ। ਸੋ ਇਹ ਇੱਕ ਬਹੁਤ ਵੱਡਾ ਪੱਥਰ ਆ, ਸਿਲਾ, ਜਿਹਦੇ ਉੱਤੇ ਬੈਠ ਕੇ ਮਹੰਤ ਜੀ ਤਪ ਕਰਿਆ ਕਰਦੇ ਸਨ। ਸੋ ਇਹ ਸਾਹਮਣੇ ਮਹੰਤ ਜੀ ਦੀ ਤਸਵੀਰ ਲੱਗੀ ਹੋਈ ਆ। ਸੋ ਇਸ ਗੁਰੂ ਘਰ ਵਿਖੇ ਹਰ ਸਮੇਂ ਪੂਰੀਆਂ ਤੇ ਛੋਲਿਆਂ ਦਾ ਲੰਗਰ ਚੱਲਦਾ ਰਹਿੰਦਾ ਏ। ਸੋ ਇਹ ਤੀ ਜੀ ਇਸ ਗੁਰੂ ਘਰ ਦਾ ਇਤਿਹਾਸ।